ਪਹਿਲਾਂ ਵੋਟ ਪਾਉਂਦੇ ਸੀ, ਹੁਣ ਕਿਸੇ ਨੂੰ ਨਹੀਂ ਪਾਉਂਦੇ।
ਕਿਉਂ ਨਵੀਂ ਸਰਕਾਰ ਤੋਂ ਅੱਕ ਗਏ?
ਤੇ ਅੱਕਣਾ ਹੀ ਹੈ, ਜਦੋਂ ਕਮੇ ਬੂਟੇ ਜਿਹੜੇ ਵੱਡੇ ਸਿੰਘਾਂ ਵਾਲੇ ਤੋਂ ਖੜਾ ਖੜਾਉਣੇ ਸੱਤ ਸੌ ਸਾਡਾ ਫੇਰ ਢਿੱਡ ਪੜਾਉਂਦੇ ਉਹਨਾਂ ਤੋਂ, ਤੇ ਹੋਰ ਕੀ ਕਰੀਏ।
ਅਕਸਰ ਗੱਲ ਤਾਂ ਗਲਤੀ ਹੈ, ਜਿੱਥੇ ਕੋਈ ਖੜਾ ਉੱਥੇ ਖੜਾ ਰਵੇ, ਸਟੈਂਡ ਤਾਂ ਰੱਖੇ ਆਪਦਾ ਕਹੀਂ ਨਾ ਕਹੀਂ।
ਪਾਰਟੀ ਲਾਲਚ ਮਾਰੇ ਬਦਲਦੇ ਆ ਜੀ।
ਉਹਨਾਂ ਕੋਲ ਤਾਂ ਬਹੁਤ ਜ਼ਿਆਦਾ ਬੱਸਾਂ ਬਹੁਤ ਉਹਨਾਂ ਕੋਲੇ ਤਾਂ ਬਹੁਤ।
ਬੱਸਾਂ ਕਿੰਨੀਆਂ ਵੀ ਆ, ਬਿਨਾਂ ਪਰਮਿਟ ਤੋਂ ਚਲਾਈ ਜਾਣਗੇ ਜੀ।
ਪਾਰਟੀ ਬਦਲ ਗਿਆ ਤੁਹਾਡਾ ਲੀਡਰ?
ਇਹ ਸਾਡਾ ਲੀਡਰ ਨਹੀਂ, ਸਾਡੇ ਝਾੜੂ ਵਾਲੇ।
ਤੁਹਾਡੀ ਪਾਰਟੀ 'ਚ ਆ ਗਿਆ।
ਹਾਂ, ਉਹ ਤਾਂ ਖਾਣ ਦੇ ਮਾਰੇ ਆ ਜਾਂਦੇ।
ਹੈ?
ਖਾਣ ਦੇ ਮਾਰੇ ਆ ਜਾਂਦੇ।
ਉਹ ਕਹਿੰਦਾ ਪੈਸੇ ਵਾਧੂ ਉਹਨਾਂ ਕੋਲੇ ਤਾਂ, ਕੀ ਘਾਟਾ?
ਪੈਸੇ ਦਾ ਵਾਧੂ, ਢਿੱਡ ਨਹੀਂ ਨਾ ਭਰਦਾ।
ਵੀ ਕਿਸੇ ਨੂੰ ਲੱਗਦਾ ਵੀ ਆਮ ਆਦਮੀ ਇਹ ਕਹਿ ਸਕਦੇ ਹੋ ਆਮ ਆਦਮੀ ਤੁਸੀਂ ਇਹਨੂੰ?
ਇਹ ਤਾਂ ਭਗਵੰਤ ਮਾਨ ਨੂੰ ਪੁੱਛਣਾ ਚਾਹੀਦਾ।
ਹਾਂ, ਤੇ ਭਗਵੰਤ ਮਾਨ ਦੇ ਬਾਅਦ ਇਹ ਸੀਗੇ ਵੀ ਅਸੀਂ ਆਮ ਆਦਮੀ ਸਾਡਾ ਬਣੂਗਾ, ਰਸ਼ਕਾ ਚਲਾਉਣ ਵਾਲਾ ਸਾਡਾ ਸਰਪੰਚ ਬਣੂਗਾ।
ਇਹ ਗੱਲ ਵੀ ਚੱਲ ਰਹੀ ਹੈ ਵੀ ਸੁਖਬੀਰ ਸਿੰਘ ਬਾਦਲ ਤੇ ਮਨਪ੍ਰੀਤ ਸਿੰਘ ਬਾਦਲ ਵੀ ਮੈਦਾਨ 'ਚ ਆ ਸਕਦੇ ਆ।
ਆ ਜਾਣ, ਆਪਣੀ ਸਿਹਤ ਦਾ ਕੋਈ ਐਸਾ ਨਹੀਂ, ਭਾਵੇਂ ਸਾਰੇ ਹੀ ਆ ਜਾਣ।
ਲੀਡਰ ਤਾਂ ਤਾਂ ਪਾਰਟੀਆਂ ਬਦਲਦੇ ਹੁੰਦੇ ਨੇ, ਖਾਸ ਗੱਲ ਨਹੀਂ। ਹੋਰ ਇੱਕ ਪ੍ਰਕਾਸ਼ ਸਿੰਘ ਬਾਦਲ ਜਿਹੜਾ ਸਾਰੇ ਉਮਰ ਆਪਦੀ ਖੜਾ ਰਿਹਾ ਸਟੈਂਡ ਤੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਸਿਆਸਤ ਦੇ ਵਿੱਚ ਕਹਿੰਦੇ ਵੀ ਸਭ ਕੁਝ ਸੰਭਵ ਹੁੰਦਾ ਹੈ, ਸਭ ਕੁਝ ਵਾਪਰ ਜਾਂਦਾ ਹੈ। ਤੇ ਇਸ ਤਰ੍ਹਾਂ ਜਦੋਂ ਅਸੀਂ ਗੱਲ ਗਿੱਦੜਬਾਹਾ ਦੀ ਕਰਦੇ ਹਾਂ ਤਾਂ ਇੱਥੇ ਇੱਕ ਬਹੁਤ ਵੱਡੇ ਚਿਹਰੇ, ਅਕਾਲੀ ਦਲ ਦੇ ਵੱਡੇ ਲੀਡਰ ਹਰਦੀਪ ਸਿੰਘ Dimpy Dhillon, ਜੋ ਅਕਾਲੀ ਦਲ ਦੇ ਖਾਸ ਸੀ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਕਹਿੰਦੇ ਵੀ ਸੱਜੀ ਬਾਂਹ ਸੀ, ਭਰਾ ਮੰਨਦੇ ਸੁਖਬੀਰ ਸਿੰਘ ਬਾਦਲ, ਪਰ ਉਹ ਹੁਣ ਬਦਲਾਅ ਵਾਲੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ, ਉਹਨਾਂ 'ਚ ਸ਼ਾਮਲ ਹੋ ਗਏ ਨੇ। ਮੁੱਖ ਮੰਤਰੀ ਸਾਹਿਬ ਆਏ ਸੀ ਤਾਂ ਉਹਨਾਂ ਨੇ ਉਹਨਾਂ ਨੂੰ ਸ਼ਾਮਲ ਕੀਤਾ, ਕਈ ਤਰ੍ਹਾਂ ਦੇ ਵਾਅਦੇ ਵੀ ਹੋਏ। Dimpy Dhillon ਦਾ ਕਹਿਣਾ ਵੀ ਮੈਂ ਲੋਕਾਂ ਦੇ ਜਿਹੜੇ ਹੈਗੇ ਆ ਵਿਕਾਸ ਦੇ ਕੰਮਾਂ ਲਈ ਮੈਂ ਰਲਿਆਂਗਾ। ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਸੀ ਵੀ ਹੁਣ ਅਕਾਲੀ ਦਲ ਦੀ ਹਾਲਤ ਜਿਹੜੀ ਪਤਲੀ ਹੈ। ਅਸੀਂ ਪਹੁੰਚੇ ਹਾਂ ਪਿੰਡ ਭਲਾਈਆਣਾ। ਭਲਾਈਆਣਾ ਪਿੰਡ ਜਿਹੜਾ ਹੈਗਾ ਇਹ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਅੰਦਰ ਆਉਂਦਾ। ਤਾਂ ਅਸੀਂ ਗੱਲਾਂ ਬਾਤਾਂ ਸਮਝਾਂਗੇ ਲੋਕ ਇਹਦੇ ਬਾਰੇ ਕੀ ਕਹਿੰਦੇ ਆ, ਕੀ ਸੋਚਦੇ ਆ, ਸਾਰੀ ਗੱਲ ਬਾਰੇ, ਜਿਵੇਂ ਸਿਆਸਤਦਾਨ ਪਲਟੀ ਮਾਰ ਜਾਂਦੇ ਆ, ਉਹਦੇ ਬਾਰੇ ਇਹਨਾਂ ਦਾ ਕੀ ਕਹਿਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਕੁਝ ਨਹੀਂ ਆਦਾ ਜੀ, ਜਿਵੇਂ ਦੁਨੀਆ ਚੱਲੀ ਜਾਂਦੀ ਉਵੇਂ ਆਪ ਚੱਲ ਪਾਂਗੇ।
ਅੱਛਾ, ਲੀਡਰਾਂ ਦੀ ਇਹ ਗਲਤ ਗੱਲ ਲੱਗਦੀ ਹੈ ਜੋ ਪਾਰਟੀ ਬਦਲ ਜਾਂਦੇ ਆ?
ਜਿਵੇਂ ਲੀਡਰ ਚੱਲਦੇ ਆ। ਅਕਸਰ ਗੱਲ ਤਾਂ ਗਲਤੀ ਹੈ, ਜਿੱਥੇ ਕੋਈ ਖੜਾ ਉੱਥੇ ਖੜਾ ਰਵੇ, ਸਟੈਂਡ ਤਾਂ ਰੱਖੇ ਆਪਦਾ ਕਹੀਂ ਨਾ ਕਹੀਂ।
ਹੂੰ।
ਜਿਵੇਂ ਇਹ ਤੁਰੇ ਜਾਂਦੇ ਜਨਤਾ ਤੁਰੀ ਜਾਊਗੀ।
ਅੱਛਾ, Dimpy Dhillon ਇਹ ਪਿੰਡਾਂ 'ਚ ਆਉਂਦੇ ਹੀ ਸੀਗੇ? ਤੁਸੀਂ ਮਿਲੇ ਕਿਤੇ ਪਿੰਡਾਂ 'ਚ ਪ੍ਰੋਗਰਾਮ ਕਰਨ ਆਉਂਦੇ ਨਾਲ?
ਨਹੀਂ, ਅਸੀਂ ਤਾਂ ਜੀ ਆਮ ਲੋਕ ਆ, ਨਾ ਅਸੀਂ ਮਿਲਿਆ ਕਿਤੇ ਵੈਸੇ ਸਾਡੇ ਕਿਤੇ
ਨਹੀਂ, ਉਵੇਂ ਨਹੀਂ, ਜਿਵੇਂ ਕੋਈ ਇਲੈਕਸ਼ਨ ਤੋਂ ਪਹਿਲਾਂ ਆਉਂਦੇ ਆ ਜਾਂ ਕੰਮ ਭਾਈ ਦੱਸੋ ਕੀ ਕੰਮ ਹੈ, ਇਦਾਂ ਕੋਈ ਮਿਲਦੇ ਸੀ?
ਕੰਮ ਤਾਂ ਜਦੋਂ ਇਹਨਾਂ ਦੀ ਸਰਕਾਰ ਆਈ ਉਦੋਂ ਕਰੀ ਗਏ ਆ ਜੀ ਕੰਮ।
ਨਵੀਂ ਸਰਕਾਰ ਦੇ ਕੰਮ ਕਿਵੇਂ ਲੱਗਦਾ ਤੁਹਾਨੂੰ?
ਨਵੀਂ ਸਰਕਾਰ ਦੇ ਕੰਮ ਤਾਂ ਠੀਕ ਹੈ ਜੀ, ਪਰ ਸਾਡੇ ਪਿੰਡ ਇੱਦਾਂ ਹੀ ਤਾਂ ਕੁਝ ਹੋਇਆ ਨਹੀਂ ਜੀ।
ਲੀਡਰ ਆ ਜਿਹੜੇ ਪਾਰਟੀ ਬਦਲ ਜਾਂਦੇ ਆ,
ਪਾਰਟੀ ਲਾਲਚ ਮਾਰੇ ਬਦਲਦੇ ਆ ਜੀ।
ਉਹਨਾਂ ਕੋਲ ਤਾਂ ਬਹੁਤ ਜ਼ਿਆਦਾ ਤਾਂ ਬੱਸਾਂ ਬਹੁਤ ਉਹਨਾਂ ਕੋਲੇ ਤਾਂ ਬਹੁਤ।
ਬੱਸਾਂ ਕਿੰਨੀਆਂ ਵੀ ਆ, ਬਿਨਾਂ ਪਰਮਿਟ ਤੋਂ ਚਲਾਈ ਜਾਣਗੇ ਜੀ।
ਅੱਛਾ, ਸਰਕਾਰ 'ਚ ਮੌਜ ਬਣ ਜਾਂਦੀ ਹੈ।
ਹਾਂ।
ਤੇ ਭਗਵੰਤ ਮਾਨ ਤਾਂ ਕਹਿੰਦਾ ਮੈਂ ਭ੍ਰਿਸ਼ਟਾਚਾਰ ਹੋਣ ਨਹੀਂ ਦੇਣਾ।
ਵੇਖੀ ਜਾਂਦੀ ਆ, ਨਾ ਹੋਣ ਦੇਊਗਾ ਤਾਂ ਚੰਗਾ ਰਹੂ।
ਹੈਂ?
ਨਾ ਹੋਣ ਹੋਣ ਦੇਊ ਤਾਂ ਚੰਗਾ ਰਹੂਗਾ।
Dimpy Dhillon ਜਦੋਂ ਇੰਚਾਰਜ ਰਹੇ ਆ ਕਾਫੀ ਸਮਾਂ ਇੱਥੇ ਗਿੱਦੜਬਾਹਾ ਦੇ, ਤੇ ਕੋਈ ਕੰਮ ਕੁਮ ਸਰਕਾਰ 'ਚ ਕਰਵਾਏ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਦਸ ਸਾਲ?
ਨਾ, ਕੋਈ ਕੰਮ ਨਹੀਂ ਕਰਾਇਆ ਇੱਥੇ। ਪੈਸੇ 'ਚ ਆ ਜਾਂਦੇ ਸੀ ਜੀ ਤੇ ਪੈਸੇ 'ਚੋਂ ਮੁੜ ਜਾਂਦੇ ਵੇਖ ਕੇ।
ਹੂੰ ਕੋਈ ਕੰਮ ਹੋਇਆ ਨਹੀਂ?
ਹਾਂ, ਕੰਮ ਤਾਂ ਰਾਜੇ ਵੜਿੰਗ ਨੇ ਕਰਾਏ ਆ ਜੀ।
ਅੱਛਾ।
ਆਹ ਗਲੀਆਂ ਗੁਲੀਆਂ ਸਾਰੇ।
ਅੱਛਾ।
ਸਾਡੇ ਪਿੰਡ 'ਚ ਤਾਂ।
ਅੱਛਾ, ਪਾਰਟੀ ਬਦਲ ਗਿਆ ਤੁਹਾਡਾ ਲੀਡਰ?
ਇਹ ਸਾਡਾ ਲੀਡਰ ਨਹੀਂ, ਸਾਡੇ ਝਾੜੂ ਵਾਲੇ।
ਤੁਹਾਡੀ ਪਾਰਟੀ 'ਚ ਆ ਗਿਆ।
ਹਾਂ, ਉਹ ਤਾਂ ਖਾਣ ਦੇ ਮਾਰੇ ਆ ਜਾਂਦੇ ਆ।
ਹੈਂ? ਹੈਂ?
ਖਾਣ ਦੇ ਮਾਰੇ ਆ ਜਾਂਦੇ ਆ।
ਨਹੀਂ, ਉਹ ਕਹਿੰਦਾ ਪੈਸੇ ਵਾਧੂ ਉਹਨਾਂ ਕੋਲੇ ਤਾਂ, ਕੀ ਘਾਟਾ?
ਪੈਸੇ ਦਾ ਵਾਧੂ, ਢਿੱਡ ਨਹੀਂ ਨਾ ਭਰਦਾ।
ਵਾਧੂ ਆ, ਜ਼ਿਆਦੇ ਮਰਦਾ।
ਨੀਤ ਨਹੀਂ ਭਰਦੀ ਹੈ।
ਹਾਂ।
ਕੀ ਲੱਗਦਾ ਹੋਰ ਵੀ ਕਿੰਨੇ ਦਾਅਵੇਦਾਰ ਸੀਗੇ ਝਾੜੂ ਵਾਲਿਆਂ ਦੇ ਵਿਚਾਰੇ, ਉਹ ਕੀ ਕਰਨਗੇ ਹੁਣ ਗਿੱਦੜਬਾਹੇ ਤੋਂ?
ਉਹ ਜੀ ਰੁੱਸ ਜਾਣਗੇ, ਹੋਰ ਕੀ ਕਰਨਗੇ।
ਕਿਉਂਕਿ ਹੁਣ ਚੋਣ ਆਉਣ ਵਾਲੀ ਹੈ ਨਾ, ਬਾਈ ਇਲੈਕਸ਼ਨ, ਇੱਥੋਂ ਰਾਜਾ ਵੜਿੰਗ ਐਮਪੀ ਚੁਣੇ ਗਏ ਤੇ ਇੱਥੋਂ ਚੋਣ ਹੋਣੀ ਹੈ ਬਸ ਆਹ ਦੋ ਚਾਰ ਮਹੀਨਿਆਂ 'ਚ।
ਹੂੰ।
ਫਿਰ ਦੂਜਿਆਂ ਦਾ ਕੀ ਬਣੂ ਜਿਹੜੇ ਪਹਿਲਾਂ ਝਾੜੂ 'ਚ ਮਿਹਨਤ ਕਰੀ ਜਾਂਦੇ ਸੀ?
ਉਹ ਟੁੱਟ ਜਾਣਗੇ, ਜੇ ਡਿੰਪੀ ਨੂੰ ਡਰਾ ਲਿਆ, ਟੁੱਟ ਜਾਣਗੇ।
ਪਹਿਲਾਂ ਵੋਟ ਪਾਉਂਦੇ ਸੀ, ਹੁਣ ਕਿਸੇ ਨੂੰ ਨਹੀਂ ਪਾਉਂਦੇ।
ਕਿਉਂ, ਨਵੀਂ ਸਰਕਾਰ ਤੋਂ ਅੱਕ ਗਏ?
ਨਾ, ਕਿਸੇ ਨੂੰ ਨਹੀਂ ਪਾਉਂਦੇ ਗੇ। ਤੇ ਅੱਕਣਾ ਹੀ ਹੈ ਜਦੋਂ ਕਮੀ ਬੂਟੇ ਜਿਹੜੇ ਵੱਡੇ ਸਿੰਘਾਂ ਵਾਲੇ ਤੋਂ ਖੜਾ ਖੜਾਉਣੇ ਸੱਤ ਸੌ ਸਾਡਾ ਫੇਰ ਢਿੱਡ ਪੜਾਉਂਦੇ ਉਹਨਾਂ ਤੋਂ, ਤੇ ਹੋਰ ਕੀ ਕਰੀਏ।
ਨਹੀਂ, ਉਹ ਤਾਂ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਕਿੰਨੇ ਕੰਮ ਹੋ ਰਹੇ ਆ।
ਕੰਮ ਹੋ ਤਾਂ ਰਿਹਾ, ਕਿੱਥੇ ਹੋ ਰਿਹਾ? ਸਾਡੇ ਇਲਾਕੇ 'ਚ ਤਾਂ ਹਰੇ ਆ ਬਈ ਉਹ, ਨਾ ਤਾਂ ਇੱਥੇ ਐਮ ਐਲ ਏ ਜਿੱਤੇ ਨਾ ਤੇ ਨਾ ਕੋਈ ਸਰਪੰਚ। ਸਰਪੰਚ ਸਾਡੇ ਪਿੰਡ ਦਾ ਗੁਜ਼ਰ ਗਏ ਸੀਗੇ, ਇੱਕ ਵੀ ਨਹੀਂ ਆ ਕੇ ਇੱਥੇ ਖੜਾ। ਉਹੀ ਮਨਪ੍ਰੀਤ ਬਾਦਲ ਜਿਹੜਾ ਜਿਤਾਉਣ ਵਾਲਾ ਸੀਗਾ, ਪੁੱਛੋ ਜੇ ਉਹਨਾਂ ਦੇ ਘਰੇ ਆਇਆ ਹੋਵੇ ਪਤਾ ਲੈਣ ਵੀ ਉਹ ਮਰ ਗਏ ਤੇ ਉਹਨਾਂ ਦਾ ਪਤਾ ਬਹਿਣ ਹੀ ਜਾਈਏ।
ਅਕਾਲੀ ਦਲ ਦਾ ਵੀ ਨਹੀਂ ਕੋਈ ਬੰਦਾ ਆਇਆ?
ਨਾ, ਕੋਈ ਨਹੀਂ ਆਇਆ ਸੀ, ਨਹੀਂ ਵੇਖਿਆ।
ਝਾੜੂ ਵਾਲਿਆਂ ਦਾ?
ਝਾੜੂ ਵਾਲੇ ਤਾਂ ਆਉਂਦੇ ਜਾਂਦੇ ਰਹਿੰਦੇ ਆ ਮਾੜੇ ਮੋਟੇ ਵਿਚਾਰੇ। ਰਾਜਾ ਵੀ ਆਇਆ, ਕ- ਕਾਂਗਰਸੀ ਸੀਗਾ, ਝਾੜੂ ਵਾਲੇ ਵੀ ਆਏ ਆ, ਪਰ ਹੱਕ ਮਨਪ੍ਰੀਤ ਦਾ ਸੀਗਾ।
ਹੂੰ।
ਜਦੋਂ ਵੀ ਹਰ ਵਕਤ ਬਹਿੰਦਾ ਸੀ, ਨਾਲ ਉੱਠਦਾ ਸੀ, ਉਹਨੇ ਸਰਪੰਚ ਨੂੰ ਠੇਸ ਮਾਰਤੀ ਸੀ, ਆਦਾ ਮੈਂ ਨਹੀਂ ਲੈਂਦਾ ਸਰਪੰਚ। ਸੁਖਬੀਰ ਨੂੰ ਆਖਿਆ ਸੀ ਉਹਨੇ, ਆਦਾ ਮੈਨੂੰ ਕੋਈ ਲੋੜ ਨਹੀਂ, ਅੱਜ ਹੀ ਸਰਪੰਚ ਦੇ ਦਿੰਦੇ ਹਾਂ। ਉਹ ਹਾਂ, ਉਹਦਾ ਮਨਪ੍ਰੀਤ ਨਾਲ ਖੜਾ, ਮੈਂ ਮਨਪ੍ਰੀਤ ਨਾਲ ਖੜੂੰਗਾ, ਕੋਈ ਮੈਨੂੰ ਸਰਪੰਚ ਦੀ ਲੋੜ ਨਹੀਂ।
ਕਹਿੰਦਾ ਮਨਪ੍ਰੀਤ ਨਾਲ ਖੜਾ ਹੈ। ਅੱਛਾ,
ਪੈਸੇ ਮੈਂ ਤੇਰੇ ਲਵਾ ਦੇਣਗੇ ਇਹ, ਉਹਦਾ ਕੋਈ ਨਹੀਂ, ਮੈਂ ਲਾ ਦੂੰਗਾ, ਮੈਂ ਹੀ ਕਰਨੇ ਪੈਸੇ।
ਬਸ ਹੁਣ ਸਾਥ ਨਹੀਂ ਦੇ ਰਿਹਾ।
ਹਾਂ, ਨਹੀਂ ਸਕਦੇ।
ਕੀ ਕਹਿ ਸਕਦੇ ਹਾਂ ਹੁਣ ਇਹਨਾਂ ਦਾ ਵੀ ਕੀ ਗੱਲ ਤੇ ਵਲ ਪਿਆ, ਕੀ ਤੇ ਨਾ ਪਿਆ ਆਪਾਂ ਨੂੰ।
ਉਹ ਕਹਿੰਦੇ ਲੋਕਾਂ ਦੇ ਕੰਮ ਨਹੀਂ ਹੁੰਦੇ ਸੀ, ਹੁਣ ਸਰਕਾਰ 'ਚ ਆ ਕੇ ਕੰਮ ਕਰਾਵਾਂਗੇ ਲੋਕਾਂ ਦੇ।
ਕੰਮ ਤਾਂ ਫਿਰ ਜਦੋਂ ਸਰਕਾਰ ਜਾ ਕੇ ਹੋਣਗੇ ਹੀ। ਉਹ ਵਿਚਾਰਾ ਉਹ ਵਿਚਾਰਾ ਖਰਚਾ ਖੁਰਚਾ ਬਹੁਤ ਕਰਕੇ ਬਹਿ ਗਿਆ, ਪੋਲਾ ਹੋਇਆ ਪਿਆ ਉਹ ਵੀ।
ਪਹਿਲਾਂ ਆਉਂਦੇ ਰਹੇ ਹੈਂ।
ਹੋਇਆ ਪਿਆ ਕਿ ਨਹੀਂ, ਤੂੰ ਦੱਸ ਦੇ, ਹੋਇਆ ਪਿਆ।
ਆ ਫਿਰ ਜਦੋਂ ਲਗਾਤਾਰ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਪਾਰਟੀ ਹਾਰ ਰਹੀ ਹੈ ਨਾ ਅਕਾਲੀ ਦਲ, ਤਾਂ ਫਿਰ ਔਖਾ ਤਾਂ ਹੋ ਹੀ ਜਾਂਦਾ।
ਹਾਂ ਹਾਂ, ਔਖਾ ਤਾਂ ਬਹੁਤ ਹੋ ਗਿਆ ਵਿਚਾਰੇ ਨੂੰ। ਫਿਰ ਹੁਣ ਇਹਨਾਂ ਦਾ ਕੋਈ ਵਲ ਪਿਆ ਗੱਲ ਤੇ ਤਾਂ ਫਿਰ ਹੀ ਕੋਈ ਗੱਲ ਹੋਈ ਹੈ।
ਮੈਂ ਤਾਂ ਕਹਿੰਦਾ ਵੱਡਾ ਬੰਦਾ ਬੱਸਾਂ ਬੁੱਸਾਂ ਬਹੁਤ ਹੈ। ਸਰਕਾਰ ਨੇ ਕਰਾਏ ਤੁਹਾਡੇ ਪਿੰਡ ਦਾ ਕੰਮ ਕਿ ਨਹੀਂ ਕੋਈ?
ਕੁਛ ਨਹੀਂ ਕਰਿਆ ਸਾਡੇ ਤਾਂ।
ਕਹਿੰਦੇ ਇਹ ਗੱਲ ਵੀ ਚੱਲ ਰਹੀ ਹੈ ਵੀ ਸੁਖਬੀਰ ਸਿੰਘ ਬਾਦਲ ਤੇ ਮਨਪ੍ਰੀਤ ਸਿੰਘ ਬਾਦਲ ਵੀ ਮੈਦਾਨ 'ਚ ਆ ਸਕਦੇ ਆ।
ਆ ਜਾਣ, ਆਪਣੀ ਸਿਹਤ ਦਾ ਕੋਈ ਐਸਾ ਨਹੀਂ, ਭਾਵੇਂ ਸਾਰੇ ਹੀ ਆ ਜਾਣ।
ਕਿਉਂ, ਮਨਪ੍ਰੀਤ ਥੋੜਾ ਪੁਰਾਣਾ ਲੀਡਰ ਰਿਹਾ ਤੇ ਚੋਣ ਜਿੱਤ ਕੇ ਜਾਂਦਾ ਰਿਹਾ।
ਉਹ ਤਾਂ ਫਿਰ ਕਈ ਥਾਈਂ ਜਾ ਆਇਆ ਨਾ ਹੁਣ, ਤੁਹਾਨੂੰ ਕਿਹੜਾ ਪਤਾ ਨਹੀਂ।
ਉਹ ਕਹਿੰਦਾ ਸੇਵਾ ਕਰਦਾ ਪੰਜਾਬ ਦੇ ਲੋਕਾਂ ਦੀ ਮੈਂ।
ਆਹੋ ਕਰਦਾ ਹੀ ਆ, ਕਰਦਾ ਨਾ ਪਹਿਲਾਂ ਆਪਦੀ ਪਾਰਟੀ 'ਚ ਬਣਾਉਣ ਪੈ ਗਿਆ, ਉਹ ਨਾ ਬਾਲ ਹੋਈ, ਫਿਰ ਕਾਂਗਰਸ 'ਚ ਜਾ ਵੜਿਆ।
ਹੁਣ ਕਿਹੜੀ ਚ ਹੈ?
ਹੁਣ ਦੱਸਦੇ ਖਣੀ ਮੋਦੀ ਨਾਲ ਫਿਰਦਾ।
ਹਾਂ।
ਲੀਡਰ ਤਾਂ ਏਦਾਂ ਪਾਰਟੀਆਂ ਬਦਲਦੇ ਹੁੰਦੇ ਨੇ, ਖਾਸ ਗੱਲ ਨਹੀਂ।
ਅੱਛਾ।
ਹੋਰ ਇੱਕ ਪ੍ਰਕਾਸ਼ ਸਿੰਘ ਬਾਦਲ ਜਿਹੜਾ ਸਾਰੇ ਉਮਰ ਆਪਦੀ ਖੜਾ ਰਿਹਾ ਸਟੈਂਡ ਤੇ, ਬਾਕੀ ਸਾਰੇ ਬਦਲਦੇ, ਉਹਦਾ ਮੌਕਾ ਵੇਂਦੇ ਆ ਉਹਦਾ।
ਹੂੰ ਕੋਈ ਹੋਵੇ ਚਾਹੇ। ਹੁਣ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਚੋਣ ਲੜ ਸਕਦੇ ਇੱਥੋਂ।
ਕਰ ਸਕਦੇ ਆ, ਹਲਕਾ ਉਹਨਾਂ ਦਾ।
ਮਨਪ੍ਰੀਤ ਬਾਦਲ।
ਉਹਨਾਂ ਉਹਨਾਂ ਦਾ ਜੱਦੀ ਹਲਕਾ ਹੀ ਹੈ ਇਹ ਬਾਦਲਾਂ ਦਾ।
ਇਹ ਸਾਡੇ ਵਰਗੇ ਹੀ ਫਿਰਦੇ ਆ ਪਾਰਟੀਆਂ ਵਿੱਚ ਬੜੇ, ਤੇ ਸਾਡੀ ਕਾਂਗਰਸ ਪਾਰਟੀ ਹੈ, ਸਾਡੀ ਅਕਾਲੀ ਪਾਰਟੀ ਹੈ, ਤੇ ਇਹਨਾਂ ਦੀ ਕੋਈ ਪਾਰਟੀ ਨਹੀਂ ਗੀ, ਇਹ ਚੱਕ ਕੇ ਦੂਜੇ ਪਾਸੇ ਹੋ ਜਾਂਦੇ ਜਦੋਂ।
ਇਹਦਾ ਮਤਲਬ ਦੇਖਦੇ ਆ ਨਾ।
ਹਾਂਜੀ ਹਾਂਜੀ ਮਤਲਬ
ਇਹ ਲੀਡਰ ਟੁੱਟੀ ਜਾਂਦੇ ਪਿੰਡਾਂ ਵਾਲਿਆਂ ਦਾ ਟੁੱਟਣਾ ਹੀ ਆ।
ਨਹੀਂ, ਇਹ ਨਵੇਂ ਝਾੜੂ ਵਾਲੇ ਤਾਂ ਐਂ ਕਹਿੰਦੇ ਸੀ ਨਾ ਵੀ ਅਸੀਂ ਰਿਕਸ਼ੇ ਵਾਲੇ ਨੂੰ, ਅਸੀਂ ਜੁੱਤੀਆਂ ਗੰਢਣ ਵਾਲੇ ਨੂੰ, ਅਸੀਂ ਫਲਾਨੇ ਨੂੰ ਟਿਕਟਾਂ ਦੇਵਾਂਗੇ। ਇਹ ਤਾਂ ਹੁਣ ਵੱਡੇ ਬੰਦਿਆਂ ਨੂੰ ਦਿੰਦੇ ਆ ਕਹਿੰਦੇ।
ਹਾਂ, ਲਾਲਚ ਬੇਈਮਾਨ ਆ ਜੀ, ਲਾਲਚ ਬੇਈਮਾਨ ਆ।
ਹੂੰ
ਇਹਨਾਂ ਨੂੰ ਆਏ ਤਗੜੇ ਨੂੰ ਟਿਕਟ ਦੇ ਕੇ ਤਾਂ ਆਪੇ ਪੈਸੇ ਲਾਊ ਕੋਲੋਂ।
ਇਹ ਤਾਂ ਕਹਿੰਦੇ ਸੁਖਬੀਰ ਸਿੰਘ ਬਾਦਲ ਵੀ ਚੋਣ ਲੜ ਸਕਦੇ ਆ।
ਹੂੰ।
ਕੀ ਲੱਗਦਾ ਤੁਹਾਨੂੰ?
ਵੇਖੋ ਜੀ, ਕੀ ਪਤਾ ਲੱਗਦਾ ਜੀ।
ਮਨਪ੍ਰੀਤ ਬਾਦਲ ਵੀ ਆ ਸਕਦੇ ਇੱਥੋਂ, ਤੁਹਾਡੇ ਪੁਰਾਣੇ ਇੱਥੇ ਰਹਿ ਕੇ ਗਏ।
ਆਹ ਸਕਦੇ, ਪਹਿਲਾਂ ਬਹੁਤ ਵਾਰੀ ਬਣੇ ਮੰਤਰੀ ਹੋਰੀ।
ਕਰਿਆ ਨਹੀਂ ਕੁਛ ਮਨਪ੍ਰੀਤ ਨੇ?
ਮਾੜਾ ਮੋਟਾ ਹੀ ਕਰਦੇ ਰਹੇ ਜੀ।
ਅੱਛਾ, ਸ਼ੇਅਰ ਤਾਂ ਸੁਣਾਈ ਜਾਂਦੇ ਹੁਣ ਘੱਟੋ ਘੱਟ ਤੁਹਾਨੂੰ।
ਆਹ ਤਾਂ ਸੁਣਾਈ ਜਾਂਦੇ ਜੀ।
ਸ਼ੇਅਰ ਉਰਦੂ ਦੇ ਬਹੁਤ ਜਾਣਦੇ ਆ ਉਹ।
ਹਾਂ।
ਹੈਂ, ਇਹ ਉਰਦੂ ਦੇ ਸ਼ੇਅਰ ਸੁਣਾਉਂਦੇ ਆ ਉਹ।
ਠੀਕ ਆ, ਪਰ ਉਰਦੂ ਆਪ ਨੂੰ ਨਹੀਂ ਪੜ੍ਹਨਾ ਆਉਂਦਾ।
ਜਿਹੜਾ ਬੰਦਾ ਪੜ੍ਹਨ ਨਹੀਂ ਜਾਂਦਾ।
ਹਾਂ, ਜਦੋਂ ਪੜ੍ਹਨ ਨਹੀਂ ਜਾਂਦੇ ਉਰਦੂ ਤਾਂ ਆਪਾਂ ਨੂੰ।
ਸਮਝ ਆਉਂਦੇ ਨਹੀਂ ਸ਼ੇਅਰ ਉਹਨਾਂ ਦੇ? ਉਹਦਾ ਫੇਮਸ ਬਹੁਤ ਆ ਸ਼ੇਅਰਾਂ ਵਾਸਤੇ।
ਚਲੋ ਹੋਣਗੇ ਫਿਰ ਠੀਕ ਆ। ਉਹ ਭਗਵੰਤ ਮਾਨ ਵੀ ਖੈਰ ਫੇਮਸ ਦਾ ਹੈਗਾ ਸ਼ਹਿਰਾਂ ਨੂੰ ਤਾਂ ਇਹ ਵੀ ਸੁਣਾਇਆ।
ਸੁਖਬੀਰ ਬਾਦਲ ਵੀ ਕਹਿੰਦੇ ਚੋਣ ਲੜ ਸਕਦੇ ਇੱਥੋਂ।
ਤੇ ਲੜ ਲੈਣਗੇ ਤਾਂ ਠੀਕ ਹੈ ਜੀ, ਵਧੀਆ, ਸਾਡੀ ਤਾਂ ਚਾਂਦੀ ਬਣ ਜੂਗੀ ਜਿੰਨੇ ਲੜਨਗੇ। ਕੋਈ ਚਾਂਦੀ ਬਣ ਜੂ, ਕੋਈ ਨਾ ਕੋਈ ਕੰਮ ਤਾਂ ਕਰੂਗਾ ਜਿਹੜਾ ਮੈਚ ਖੁੱਲ੍ਹ ਕੇ ਲੜੂਗਾ।
ਹਾਂ, ਇਹ ਹੋ ਜਾਂਦਾ ਵੱਡੇ ਲੀਡਰ ਲੜਦੇ ਜਦੋਂ ਨਾ।
ਹਾਂ, ਲੜਦੇ ਤਾਂ।
ਕਹਿੰਦੇ ਮਨਪ੍ਰੀਤ ਬਾਦਲ, ਇੱਧਰ ਸੁਖਬੀਰ, ਇਹਨਾਂ ਦਾ ਨਾਂ ਚੱਲੀ ਜਾਂਦਾ।
ਚਲੋ ਵਧੀਆ ਹੀ ਚੱਲੀ ਜਾਂਦਾ, ਅਕਸਰ ਜਦੋਂ ਮੈਦਾਨ 'ਚ ਉਤਰਨਗੇ ਉਦੋਂ
ਮਨਪ੍ਰੀਤ ਤਾਂ ਤੁਹਾਡਾ ਪੁਰਾਣਾ ਲੀਡਰ ਹੈ, ਪਹਿਲਾਂ ਇੱਥੇ ਰਹਿ ਗਿਆ।
ਰਹਿ ਕੇ ਤਾਂ ਗਿਆ ਜੀ ਮਨਪ੍ਰੀਤ, ਫਿਰ ਚਾਰ ਪੰਜ ਪਾਰਟੀਆਂ ਮਨਪ੍ਰੀਤ ਬਦਲ ਗਿਆ, ਹੁਣ ਸਾਰੇ ਬਦਲੀ ਜਾਂਦੇ ਆ।
ਉਹ ਕਹਿੰਦਾ ਸੇਵਾ ਕਰਦਾ ਨਾ ਪੰਜਾਬ ਦੇ ਲੋਕਾਂ ਦੀ, ਤਾਂ ਕਰਕੇ ਬਦਲਣੀਆਂ ਪੈਂਦੀਆਂ ਪਾਰਟੀਆਂ।
ਬਾਕੀ ਬਸ ਹੁਣ ਪੱਤਰਕਾਰਾਂ ਨੂੰ ਪਤਾ ਹੋਊਗਾ ਸੇਵਾ ਕਰਨ ਦਾ ਤਾਂ।
ਨਹੀਂ, ਲੋਕਾਂ ਤੋਂ ਪੁੱਛਣਾ ਹੁੰਦਾ ਵੋਟ ਮੇਰੀ ਵੀ ਉਹੀ ਪਾਵਰ ਰੱਖਦੇ, ਤੁਹਾਡੀ ਵੀ ਵੋਟ ਤਾਂ ਤੁਹਾਡੀ ਵੀ ਪੈਂਦੀ ਹੈ ਨਾ।
ਬਸ ਲੋਕਾਂ ਦਾ ਕੀ ਪੁੱਛਣਾ, ਜਦੋਂ ਮੈਦਾਨ 'ਚ ਉਤਰੇ ਆਉਣਗੇ ਸਾਰੇ ਆਪੇ ਚੱਲ ਲੜੀ ਜਾਣਗੇ।
ਅੱਛਾ।
ਆਪਾਂ ਵੋਟ ਪਾਉਣੀ ਆ, ਚੁੱਪ ਕਰਕੇ ਪਾਇਆ।
ਬੀਜੇਪੀ ਦਾ ਕਿਵੇਂ ਰਹੂ ਫਿਰ ਇੱਥੋਂ?
ਬੀਜੇਪੀ ਦਾ ਤਾਂ ਖਰਾ ਨਹੀਂ ਜੀ ਕੋਈ ਏਡਾ ਸਾਡੇ।
ਔਖਾ ਹੀ ਹੈ ਕਿਸਾਨਾਂ ਸੰਘਰਸ਼ ਕਰਕੇ।
ਕਿਸਾਨਾਂ ਦਾ ਕਰਕੇ ਹੀ ਹੈ ਜੀ, ਬੀਜੇਪੀ ਦਾ ਔਖਾ ਹੀ ਹੈ।
ਮੋਦੀ ਸਾਹਿਬ ਤਾਂ ਕਹਿੰਦੇ ਵੀ ਬਹੁਤ ਕੁਝ ਦੇ ਰਿਹਾ ਮੈਂ ਪੰਜਾਬ ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ, ਪੈਸੇ ਆ ਜਾਂਦੇ ਛੇ ਹਜ਼ਾਰ ਕਿਸਾਨਾਂ ਨੂੰ, ਉਹਦੇ ਪਤਾ ਨਹੀਂ ਸਕੀਮ ਜੀ ਚ।
ਉਹ ਆ ਤਾਂ ਜਾਂਦੇ, ਜਿੱਦੇ ਆ ਜਾਂਦਾ ਉਹਦੇ ਦੋ ਹਜ਼ਾਰ ਉਹੀ ਤੁਰ ਜਾਂਦਾ।
ਦੋ ਹਜ਼ਾਰ ਕਿੱਡੀ ਕੁ ਚੀਜ਼ ਆ, ਐਵੇਂ ਲੋਕਾਂ ਨੂੰ ਮਗਰ ਲਾਇਆ ਦੋ ਹਜ਼ਾਰ ਪਿੱਛੇ।
ਜਿਵੇਂ ਆਟਾ ਦਾਲ ਦੇ ਕੇ ਲਾਇਆ।
ਹਾਂ ਬਸ ਇਹ ਫਰੀ ਵਾਲਾ ਤਾਂ ਅਸਲ ਸੌਦਾ ਜਿਹਾ ਬੰਦ ਹੋਵੇ ਫੇਰ ਹੀ ਆ ਮਾੜਾ ਜਿਹਾ ਕੰਮ।
ਹੈਂ,
ਉਹ ਫਰੀ ਵਾਲਾ ਬੰਦ ਹੋਵੇ ਤਾਂ ਫੇਰ ਹੀ ਜਨਤਾ ਕੰਮ ਕਰਦੀ ਆ।
ਰੁਜ਼ਗਾਰ ਨਹੀਂ ਦਿੰਦੇ, ਹੋਰ ਨਹੀਂ ਕੰਮ, ਬੱਸਾਂ 'ਤੇ ਸਫ਼ਰ ਫ੍ਰੀ ਹੈ ਜੀ, ਤੁਸੀਂ ਆਹ ਆਟਾ ਦਾਲ ਲੈ ਲਓ, ਉਹ ਕਰ ਲਓ।
ਫਰੀ ਤਾਂ ਫਿਰ ਜਿਹੜੀਆਂ ਚੀਜ਼ਾਂ ਸਰਕਾਰ ਕਰੀ ਜਾਂਦੀ ਆ ਉਵੇਂ ਚੱਲੀ ਜਾਂਦਾ ਕੰਮ ਜੀ। ਹੁਣ ਗਾਂਹ ਵਾਲੀ ਸਰਕਾਰ ਵੇਖੋ ਕੀ ਕਰਦੀ।
ਹੁਣ ਜਿਵੇਂ ਡਿੰਪੀ ਢਿੱਲੋਂ ਇੱਧਰ ਰਲੇ ਆ, ਕੀ ਲੱਗਦਾ ਕਿਵੇਂ ਪਹਿਲਾਂ ਜਿਹੜੇ ਹੋਰ ਬੰਦੇ ਵੀ ਤਿਆਰ ਹੋਣਗੇ ਜਿਨ੍ਹਾਂ ਨੇ ਕੁਰਸੀਆਂ ਡਾਹੀਆਂ, ਸੇਵਾ ਕੀਤੀ ਪਾਰਟੀ ਦੀ, ਹੁਣ ਉਹ ਜਿਹੜੇ ਹੈਗੇ ਆ ਡਿੰਪੀ ਢਿੱਲੋਂ ਆ ਗਏ, ਗੱਲ ਚੱਲ ਰਹੀ ਹੈ ਵੀ ਡਿੰਪੀ ਢਿੱਲੋਂ ਨੂੰ ਟਿਕਟ ਦਿੱਤੀ ਜਾਊਗੀ ਗਿੱਦੜਬਾਹੇ ਤੋਂ, ਤਾਂ ਫਿਰ ਜਿਹੜੇ ਪੁਰਾਣੇ ਬੰਦੇ ਆ ਵਰਕਰ ਉਹਨਾਂ ਦਾ ਕੀ ਬਣੂ?
ਹਾਂਜੀ। ਹਾਂ, ਤੁਸੀਂ ਪੱਤਰਕਾਰ ਹੋ, ਨਿੱਤ ਖਬਰਾਂ ਸੁਣਦੇ ਰਹੇ ਹੋ, ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ?
ਹੂੰ ਸਾਨੂੰ ਤਾਂ ਜਿਹੜੀ ਆਵਾਜ਼ ਆ ਰਹੀ ਹੈ, ਆਵਾਜ਼ ਆ ਰਹੀ ਹੈ ਉਹ ਕਹਿੰਦੇ ਡਿੰਪੀ ਢਿੱਲੋਂ ਨੂੰ ਟਿਕਟ ਮਿਲੂਗੀ।
ਬਹੁਤ ਪਤਾ, ਅਸੀਂ ਤਾਂ ਆਮ ਬੰਦੇ ਆ ਸਾਨੂੰ।
ਮੈਂ ਇਹ ਮੇਰਾ ਸਵਾਲ ਇਹ ਹੈ ਵੀ ਤੁਸੀਂ ਪਾਰਟੀ ਨਾਲ ਜੁੜੇ ਹੋ, ਜਿਹੜੇ ਬੰਦੇ ਪੁਰਾਣੇ ਚਾਹਵਾਨ ਆ ਵੀ ਮੈਂ ਸਾਨੂੰ ਟਿਕਟ ਮਿਲੇ, ਸੇਵਾ ਕਰ ਰਹੇ ਆ ਦਸ ਦਸ ਸਾਲਾਂ ਤੋਂ, ਪੰਦਰਾਂ ਪੰਦਰਾਂ ਸਾਲਾਂ ਤੋਂ, ਬਾਰਾਂ ਬਾਰਾਂ ਸਾਲਾਂ ਤੋਂ, ਉਹਨਾਂ ਦਾ ਕੀ ਬਣੂਗਾ?
ਹਾਂਜੀ। ਹਾਂ, ਉਹਨਾਂ ਦੇ ਬਣੋ। ਆਪਾਂ ਪਾਰਟੀ ਦਾ ਨਾਅਰਾ ਜੀ ਲਿਖਿਆ ਆਮ ਆਦਮੀ, ਆਮ ਆਦਮੀ ਪਾਰਟੀ ਲਿਖਿਆ ਨਾ, ਤੇ ਆਮ ਰਹਿ ਗਏ ਕਿ ਜਿਹੜਾ ਹੁਣ ਇਹ ਇਹਨੂੰ ਨਾਲ ਲਾਉਂਦੇ ਆ ਮਨਪ੍ਰੀਤ ਨੂੰ, ਨੇਪੀ ਸਾਹਿਬ ਨੂੰ, ਜਾਂ ਰਲਦੇ ਆ, ਰਲ ਗਏ ਕਿ ਆਮ ਆਦਮੀ ਆ ਤੁਸੀਂ ਸਮਝਦੇ ਇਹਨਾਂ ਨੂੰ?
ਅੱਛਾ, ਰਲ ਹੀ ਗਿਆ। ਉਹ ਤਾਂ ਕਹਿੰਦੇ ਆਮ ਆਦਮੀ ਪਾਰਟੀ ਹੈ।
ਆਹ ਸਾਰੇ ਸਾਡੇ ਚਾਚੇ ਦਾ ਹੀ ਬੈਠੇ ਸੀ ਸਾਰੇ ਇਕੱਠੇ ਇੱਕੋ ਹੀ, ਵੀ ਕਿਸੇ ਨੂੰ ਲੱਗਦਾ ਵੀ ਆਮ ਆਦਮੀ ਇਹ?
ਹਾਂ ਹਾਂ ਹਾਂ
ਕਹਿ ਸਕਦੇ ਹੋ ਆਮ ਆਦਮੀ ਤੁਸੀਂ ਇਹਨੂੰ?
ਨਹੀਂ ਤਾਂ ਭਗਵੰਤ ਮਾਨ ਨੂੰ ਪੁੱਛਣਾ ਚਾਹੀਦਾ।
ਹਾਂ, ਤੇ ਭਗਵੰਤ ਮਾਨ ਦੇ ਵਾਅਦੇ ਇਹ ਸੀਗੇ ਵੀ ਅਸੀਂ ਆਮ ਆਦਮੀ ਸਾਡਾ ਬਣੂਗਾ, ਰਸ਼ਕਾ ਚਲਾਉਣ ਵਾਲਾ ਸਾਡਾ ਸਰਪੰਚ ਬਣੂਗਾ, ਤੇ ਕੋਈ ਮਾੜਾ ਮੋਟਾ ਕੋਈ ਹੋਰ ਵੀ ਕਾਲਾ ਸਾਡਾ ਚੱਪਲਾਂ ਕੱਢਣ ਵਾਲਾ, ਬੂਟ ਕੱਢਣ ਵਾਲਾ, ਉਹ ਸਾਡਾ ਸਰਪੰਚ ਬਣੂਗਾ ਇੱਥੇ।
ਹੂੰ ਹਾਂ
ਅਸੀਂ ਆਮ ਆਦਮੀ ਚਲਾਉਣਾ, ਤੁਸੀਂ ਵੇਖ ਲਓ ਵੀ ਉਹ ਬਣ ਗਏ।
ਹੂੰ ਬਣ ਗਿਆ, ਦੂਜੀਆਂ ਪਾਰਟੀਆਂ ਵਾਂਗੂ ਹੋਇਆ।
ਆਹ ਨਿੱਤ ਤੁਸੀਂ ਵੇਖੀ ਜਾਂਦੇ ਹੋ, ਤੁਸੀਂ ਅਸੀਂ ਤਾਂ ਚੱਲ ਇੱਕ ਅੱਧਾ ਦਿਨ ਗੱਲਾਂ ਕਰ ਦਿਆਂਗੇ, ਤੇ ਤੁਸੀਂ ਨਿੱਤ ਪੱਤਰਕਾਰੀ 'ਚ ਰਹਿੰਦੇ ਹੋ, ਦੱਸੋ ਵੀ ਕਿਤੋਂ ਤੁਸੀਂ ਵੇਖਿਆ ਇਹ ਵੀ ਆਮ ਆਦਮੀ ਹੈ ਇਹ?
ਹਾਂ ਹਾਂ ਮੰਨ ਲਓ ਕਾਂਗਰਸ ਤੇ ਅਕਾਲੀ ਦਲ ਨਾਲ ਕੋਈ ਫਰਕ ਨਹੀਂ ਰਹਿ ਗਿਆ, ਇਹ ਇੱਕੋ ਹੀ ਗੱਲ ਹੈ।
ਹਾਂ, ਇੱਕੋ ਵੀ ਉਦੋਂ ਵੱਧ ਗਿਆ ਕੰਮ ਇਹ ਤਾਂ, ਉਦੋਂ ਵੀ ਉੱਤੋਂ ਦੀ ਜਾਂਦਾ ਲੱਗਦਾ ਸਾਨੂੰ ਤਾਂ, ਮੈਨੂੰ ਤਾਂ, ਤੇ ਹੋਰ ਕਿਸੇ ਦਾ ਪਤਾ ਨਹੀਂ।
ਹੂੰ
ਅਸੀਂ ਤਾਂ ਭਰਾਵਾ ਕਿਸੇ ਨੂੰ ਕੁਛ ਨਹੀਂ ਆਖਦੇ, ਅਸੀਂ ਤਾਂ ਆਪਦੇ ਘਰੇ ਬੈਠੇ ਹਾਂ ਆਰਾਮ ਨਾਲ, ਸਾਨੂੰ ਨਹੀਂ ਚੰਗਾ ਲੱਗਦਾ। ਇੱਕ ਪਿੱਛੇ ਲੋਟਾ ਬਟਨ ਆਉਂਦਾ, ਉਹ ਨੱਪ ਦਾਂਗੇ ਜੇ ਗਏ ਵੀ ਤਾਂ, ਤੇ ਅਸਲ ਵਿੱਚ ਤਾਂ ਜਾਂਦੇ ਹੀ ਨਹੀਂ, ਅਸਲ ਵਿੱਚ ਤਾਂ ਜਾਂਦੇ ਨਹੀਂ ਅਸੀਂ, ਤੇ ਜਾਵਾਂਗੇ ਤਾਂ ਲੋਟਾ ਨੱਪ ਕੇ ਮੁੜ ਆਵਾਂਗੇ, ਪਰ ਹੋਰ ਕੀ ਹੈ, ਕੀ ਕਰਾਂਗੇ?
ਨੋਟਾ। ਅੱਛਾ,
ਕੰਮ ਵੀ ਛੱਡਿਆ, ਭਕਾਈ ਵੀ ਕਰੀ ਆ, ਗਰੀਬ ਬੰਦੇ ਅਸੀਂ ਜਿਹੜੇ ਇੱਥੇ ਭਕਾਈ ਕਰਦੇ ਰਹੇ, ਇਹਨਾਂ ਨੂੰ ਪੁੱਛ ਲਓ।
ਹੂੰ ਆਇਓ ਆਪੂ, ਦੱਸੋ ਵਿਚਾਰ ਕੋਈ।
ਤੇ ਤੁਸੀਂ ਦੱਸ ਦਿਓ ਹੁਣ ਅਸੀਂ ਕਿੱਧਰ ਜਾਈਏ, ਕਿਹਦੇ ਮਗਰ ਜਾਈਏ ਅਸੀਂ? ਹੋਰ ਆਪਾਂ ਨੂੰ ਕੋਈ ਮਾੜਾ ਨਹੀਂ, ਕੰਮ ਕਰੇ ਸਾਡੇ ਉਹਨਾਂ ਨੇ, ਕੰਮ ਕਰੇ ਸੀ, ਮਨਪ੍ਰੀਤ ਨੇ ਵੀ ਕਰੇ, ਸਾਡੇ ਮੋਟਰਾਂ ਵੀ ਲਵਾਈਆਂ ਸੀ ਮਨਪ੍ਰੀਤ ਨੇ, ਸਾਡੇ ਆਪ ਪੈਲਸ 'ਚ ਵੀ ਕੰਮ ਕਰਿਆ, ਤੁਹਾਡੇ ਸਾਹਮਣੇ ਲਿਖਿਆ ਪਿਆ ਵੇਖ ਲਓ, ਇਹ ਕੰਮ ਕਰੇ ਸੀ। ਇੱਥੇ ਇਹ ਤੋਂ ਪਹਿਲਾਂ ਸਰਕਾਰ ਇਹ ਕਾਂਗਰਸ ਦੀ, ਉਹ ਵੇਖ ਲਓ ਪੱਖੇ ਲੱਗੇ ਸੀ, ਛੱਤ ਬਣੀ ਸੀ ਵਧੀਆ, ਉਹ ਵੇਖ ਲਓ ਪਿੰਡ ਤੋਂ ਪੁੱਛੋ ਕਿਸੇ ਨੂੰ ਜਾਂ ਉਹਨਾਂ ਨੂੰ ਹੀ ਪੁੱਛੋ ਮੇਰੇ ਕੋਲ ਸੱਦ ਕੇ ਵੀ ਕਿੱਥੇ ਇਹ ਪੱਖੇ ਤੇ ਕਿੱਥੇ ਉਹਦੀ ਛੱਤ ਤੇ ਕਿੱਧਰ ਗਈਆਂ ਉਹਨਾਂ ਪਲੇਟਾਂ, ਮੇਰੇ ਕੋਲੇ ਸੱਦ ਕੇ ਪੁੱਛ ਲਓ। ਤੇ ਅਸੀਂ ਕਿਸੇ ਨੂੰ ਕੀ ਕੀ ਗਰੀਬ ਬੰਦੇ ਹਾਂ, ਇੱਥੇ ਦਿਹਾੜੀ ਕਰਨ ਵਾਲੇ ਹਾਂ, ਅਸੀਂ ਤਾਂ ਟਾਈਮ ਪਾ ਕਰਿਆ, ਅਸੀਂ ਕਿਸੇ ਨੂੰ ਕੀ ਕਹਿ ਸਕਦੇ ਹਾਂ।
ਹੂੰ ਲੀਡਰ ਮੌਜਾਂ ਲੈਂਦੇ ਆ।
ਹਾਂ, ਤੇ ਲੀਡਰ ਨੇ ਸਾਨੂੰ ਤਾਂ ਬਲਦਾਂ ਵਾਂਗੂ ਜੋੜਿਆ, ਪੂਰੇ ਕੰਮ ਲੈਣਾ ਤੇ ਲਈ ਜਾਂਦੇ ਆ।
ਹੂੰ ਕੱਲੀ ਵੋਟ ਲੈਂਦੇ ਆ ਪੰਜ ਸਾਲਾਂ ਬਾਅਦ।
ਹਾਂ, ਤੇ ਸਾਨੂੰ ਕਰਨਾ ਪੈਂਦਾ, ਕਰੀ ਜਾਵਾਂਗੇ। ਅਸੀਂ ਤਾਂ ਤੁਸੀਂ ਬੁਲਾ ਲਿਆ ਤੇ ਬੋਲਣਾ ਪੈ ਗਿਆ, ਅਸੀਂ ਤਾਂ ਇੰਨਾ ਬੋਲ ਕੇ ਰਾਜੀ ਨਹੀਂ ਭਰਾਵਾ, ਡਰਦੇ ਰਹਿੰਦੇ ਹੱਥ ਬੰਨ੍ਹ ਕੇ ਇਹਨਾਂ ਤੋਂ, ਲੈਣਾ ਕੀ ਹੈ।